ਆਂਹਦੇ ਨਾ ਵੀ ਮਾਂ ਬਾਪ ਦੀ ਜਿਹੜੀ ਚਿਖਾ ਉਹਨੂੰ ਪੁੱਤ ਲਾਂਬੂ ਲਾਉਂਦਾ, ਗੁਰੂ ਸਾਹਿਬ ਨੂੰ ਤੇ ਉਹ ਵੀ ਨਸੀਬ ਨਹੀਂ ਹੋਇਆ। ਸਾਹਿਬਜ਼ਾਦਿਆਂ ਦੀ ਚਿਖਾ ਨੂੰ ਇੱਕ ਬਾਪ ਨਹੀਂ ਸੰਸਕਾਰ ਲਾਂਬੂ ਲਾ ਸਕਿਆ।
ਵਾਹਿਗੁਰੂ।
ਇਸ ਤੋਂ ਵੱਡੀ ਤੇ ਕੋਈ ਗੱਲ ਹੈ ਹੀ ਨਹੀਂ ਨਾ ਕਿ ਕਿ ਮਾਤਾ ਗੁਜਰ ਕੌਰ ਇੱਕ ਮਾਂ ਵਾ। ਮੰਨ ਲਓ ਇੱਥੇ ਕਿਸੇ ਮਾਂ ਦੀ ਡੈਥ ਹੋਵੇ ਤੇ ਆਪਾਂ ਕਹਾਂਗੇ ਮਤਲਬ ਭੁੱਬਾਂ ਮਾਰ ਮਾਰ ਕੇ ਲੋਕ ਬੱਚੇ ਰੋਂਦੇ, ਮੇਰੀ ਮਾਂ ਸੀ ਯਾਰ। ਤੇ ਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਹੋਣਗੇ ਮੇਰੇ ਪਿਤਾ ਦਾ ਸੰਸਕਾਰ ਵੀ ਦੋਵੇਂ ਹਿੱਸਿਆਂ 'ਚ ਹੋਇਆ ਤੇ ਮਾਂ ਆਪਣੀ ਨੂੰ ਮੈਂ ਲਾਂਬੂ ਨਹੀਂ ਲਾ ਸਕਿਆ। ਕਿੰਨਾ ਬਦਲੇ ਯਾਰ, ਮੈਂ ਕਦੇ ਕਦੇ ਸੋਚਿਆ ਇਹਨਾਂ ਬਦਲੇ ਆ ਜਿਹੜੇ ਡੇਰਿਆਂ ਦੀ ਖਾਕ ਛਾਣਦੇ ਫਿਰਦੇ, ਵਿਦੇਸ਼ਾਂ 'ਚੋਂ ਕਈ ਬਾਹਰੋਂ ਆਉਂਦੇ ਆ ਕਮਾਉਣ, ਅਸੀਂ ਤੇ ਫਲਾਣੇ ਮਹਾਂਪੁਰਖਾਂ ਦੀ ਸੰਗਤ ਕਰਕੇ ਆਏ। ਇੱਕ ਮੈਂ ਟੋਰਾਂਟੋ ਸੀ ਬੋਲਤਾ ਸਟੇਜ ਤੇ ਮੈਂ।
ਅੱਛਾ।
ਕਹਿੰਦੇ ਜੀ ਇੱਥੋਂ ਬਾਬਿਆਂ ਦੀਆਂ ਬੱਸਾਂ ਆਉਂਦੀਆਂ ਵਾ, ਬਾਬਿਆਂ ਦਾ ਹੀ ਬ- ਪੂਰਾ ਪਲੇਨ ਬੁੱਕ ਹੁੰਦਾ, ਅਸੀਂ ਡੇਰੇ ਤੋਂ ਹੋ ਕੇ ਫਿਰ ਵਾਪਸ ਮੁੜ ਆਉਂਦੇ ਆ। ਤੇ ਫਿਰ ਮੈਂ ਕਿਹਾ ਜੀ ਹੋਰ ਕਿਤੇ ਨਹੀਂ ਜਾਂਦੇ? ਕਹਿੰਦੇ ਨਹੀਂ, ਬਾਬੇ ਦੇ ਡੇਰੇ ਮਹੀਨਾ ਰਹਿ ਕੇ ਆਈਦਾ। ਮੈਂ ਕਿਹਾ ਜਦੋਂ ਫਤਿਹਗੜ੍ਹ ਸਾਹਿਬ ਲਾਗਿਓਂ ਬੱਸ ਲੰਘਦੀ ਹੋਊਗੀ ਤੇ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਆਪਣੇ ਪਿਤਾ ਨੂੰ ਪੁੱਛਦੇ ਹੋਣਗੇ, ਇਹਨਾਂ ਬਦਲੇ ਸਾਡਾ ਸੰਸਕਾਰ ਵੀ ਨਹੀਂ ਕਰਕੇ ਗਿਆ, ਇਹਨਾਂ ਬਦਲੇ ਸਾਨੂੰ ਟਾਈਮ ਨਹੀਂ ਦਿੱਤਾ, ਜਿਨ੍ਹਾਂ ਦੇ ਕੋਲ ਸਮਾਂ ਵੀ ਨਹੀਂ ਸਾਡੇ ਨਾਲ ਦੋ ਗੱਲਾਂ ਕਰਨ ਦਾ। ਇਸ ਕਰਕੇ ਸੋਚਿਓ ਅਸੀਂ ਬਹੁਤ ਦੂਰ ਜਾ ਚੁੱਕੇ ਹਾਂ।